ਪਾਤੜਾਂ ਦਾ ਭਗਤ ਸਿੰਘ ਚੌਂਕ ਲੋਕਾਂ ਲਈ ਬਣਿਆ ਮੁਸੀਬਤ, ਟਰੈਕਟਰ ਨੇ ਕਾਰ ਨੂੰ ਮਾਰੀ ਟੱਕਰ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਸ਼ਹਿਰ ਅੰਦਰ ਗੁਜ਼ਰਦੇ ਕੌਮੀ ਮੁੱਖ ਮਾਰਗ ਦਿੱਲੀ ਸੰਗਰੂਰ ਤੇ ਪੈਂਦੇ ਭਗਤ ਸਿੰਘ ਚੌਂਕ ਵਿੱਚ ਅੱਜ ਅੱਠ ਫਰਵਰੀ ਦਿਨ ਵੀਰਵਾਰ ਨੂੰ ਬਾਅਦ ਦੁਪਹਿਰ ਤਿੰਨ ਵਜੇ ਦੇ ਕਰੀਬ ਇੱਕ ਟਰੈਕਟਰ ਨੇ ਅੱਗੇ ਜਾ ਰਹੀ ਕਾਰ ਨੂੰ ਪਿੱਛੋਂ ਟੱਕਰ ਮਾਰ ਦਿੱਤੀ, ਜਿਸ ਕਾਰਨ ਕਾਰ ਦੀ ਪਿਛਲੀ ਲਾਈਟ ਟੁੱਟ ਗਈ, ਪਰ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾ ਰਿਹਾ। ਪਰ ਚੌਂਕ ਵਿੱਚ ਵੱਡਾ ਜਾਮ ਲੱਗ ਜਾਣ ਕਾਰਨ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਸ ਚੌਂਕ ਵਿੱਚ ਟ੍ਰੈਫਿਕ ਲਾਈਟਾਂ ਲਗਾ ਕੇ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣ। ਪਾਤੜਾਂ ਤੋਂ ਸਤਪਾਲ ਗਰਗ ਦੀ ਰਿਪੋਰਟ।
ਅੱਗੇ ਲੰਘਾ ਟੱਪਾ, ਮੈਂ ਗੱਡੀ ਭੰਨ ਕੇ, ਨਵੀਂ ਗੱਡੀ ਸੀ, ਅੱਗੇ ਲੰਘਣ ਲੱਗਿਆ ਤੇ ਗੱਡੀ ਭੰਨ ਦਿੱਤੀ। ਇਹਦਾ ਜਮਾਂ ਚੌਵੀ ਘੰਟੇ ਜਾਮ ਰਹਿੰਦਾ ਜੀ, ਚੌਵੀ ਘੰਟੇ। ਬੱਤੀ ਦਾ ਨੁਕਸਾਨ ਜਿਹੜਾ ਹੋ ਗਿਆ, ਰੋਜ਼ ਹੀ ਨੁਕਸਾਨ ਹੁੰਦਾ ਜੀ, ਰੋਜ਼ ਹੀ ਨੁਕਸਾਨ ਹੁੰਦੇ ਨੇ। ਅਸੀਂ ਤੇ ਮੰਗ ਕਰਨਾ ਜਾਂ ਬੱਤੀਆਂ ਲੱਗਣ ਜਾਂ ਇੱਥੇ ਸਰਦਾਰ ਜੀ ਕੋਈ ਪ੍ਰੋਬਲਮ ਹੈ ਬੰਦ ਕੀਤਾ ਜਾਵੇ, ਜਮਾਂ ਰਸਤਾ ਬੰਦ ਕੀਤਾ ਜਾਵੇ। ਪੁਲ ਦੀ ਜਦੋਂ ਲੋੜ ਜੇ ਪੁਲ ਬਣੇਗਾ, ਹੁਣ ਤਾਂ ਜਿਹੜੇ ਮਰਦੇ ਪਏ ਨੇ ਉਹਦਾ ਬਚਣ। ਕੋਈ ਪ੍ਰਬੰਧ ਨਹੀਂ ਹੈ, ਸੁਣਦਾ ਹੀ ਨਹੀਂ ਹੈ ਕੋਈ। ਜੇ ਪੁਲਿਸ ਹੁਣ ਤੁਹਾਡਾ ਕਿੰਨਾ ਨੁਕਸਾਨ ਹੋ ਗਿਆ, ਉਹ ਲੰਘ ਗਿਆ ਬੰਦਾ, ਬਚਾ ਰਹਿ ਗਿਆ ਜੀ ਬਸ।
ਭਗਤ ਸਿੰਘ ਚੌਂਕ ਵੱਜਦਾ, ਟ੍ਰੈਫਿਕ ਬਹੁਤ ਜ਼ਿਆਦਾ ਹੈ ਤੇ ਪ੍ਰਸ਼ਾਸਨ ਦਾ ਪਤਾ ਨਹੀਂ ਕਿਉਂ ਨਹੀਂ ਧਿਆਨ ਇਸ ਚੀਜ਼ ਵੱਲ ਹੈਗਾ, ਕਿਉਂਕਿ ਟ੍ਰੈਫਿਕ ਇੰਨੀ ਜ਼ਿਆਦਾ ਹੈ ਕਿ ਉਹਨੂੰ ਕੰਟਰੋਲ ਕਰਨਾ ਔਖਾ ਹੈ ਔਰ ਨਿੱਤ ਦਿਹਾੜੇ ਇੱਥੇ ਐਕਸੀਡੈਂਟ, ਨਵੇਂ ਤੋਂ ਨਵੇਂ ਐਕਸੀਡੈਂਟ ਹੁੰਦੇ ਨੇ, ਕੀਮਤੀ ਜਾਨਾਂ ਵੀ ਗਈਆਂ, ਲੋਕ ਬਹੁਤ ਜ਼ਿਆਦਾ ਫੱਟੜ ਵੀ ਹੋਏ ਨੇ, ਪਰ ਇਹਦੀ ਕੋਈ ਵਿਉਂਤਬੰਦੀ ਹੋਣੀ ਚਾਹੀਦੀ ਹੈ। ਇਹ ਤਾਂ ਪਹਿਲੇ ਦਿਨ ਤੋਂ ਡਿਮਾਂਡ ਸੀ ਜੀ। ਸਾਡੇ ਚੰਦ ਬੰਦਿਆਂ ਨੇ, ਸ਼ਹਿਰ ਦਿਆਂ ਨੇ ਆਪਣੇ ਨਿੱਜੀ ਸਵਾਰਥਾਂ ਖਾਤਰ ਪੁਲ ਨਹੀਂ ਬਣਨ ਦਿੱਤਾ। ਪੁਲ ਬਣਨ ਦੇ ਨਾਲ, ਪੁਲ ਬਣਨ ਤੋਂ ਬਿਨਾਂ ਹੋਰ ਕੋਈ ਚਾਰਾ ਹੀ ਹੈ ਨਹੀਂ ਇੱਥੇ ਟ੍ਰੈਫਿਕ ਦਾ, ਤੇ ਇਹ ਪੁਲ ਤਾਂ ਜਿੰਨੀ ਜਲਦੀ ਹੋ ਸਕੇ ਬਣਨਾ ਚਾਹੀਦਾ ਹੈ। ਟ੍ਰੈਫਿਕ ਲਾਈਟਾਂ ਨਾਲ ਵੀ ਇੰਨਾ ਕੰਟਰੋਲ ਨਹੀਂ ਹੋਣਾ ਜਿੰਨਾ ਪੁਲ ਬਣਨ ਨਾਲ ਹੋਊਗਾ ਜੀ। ਵੱਡੇ ਹਾਦਸੇ ਹੁੰਦੇ ਨੇ ਜੀ, ਰੋਜ਼ ਦਿਹਾੜੀ ਹੁੰਦੇ ਨੇ, ਬਹੁਤ ਵੱਡਾ ਹਾਦਸਾ ਹੋਣ ਦੇ ਡਰ ਨੇ। ਦੇਖੋ ਪ੍ਰਸ਼ਾਸਨ ਵੀ ਕੀ ਕਰ ਸਕਦਾ, ਟ੍ਰੈਫਿਕ he out of control ਹੈ ਜੀ, ਇੰਨੀ ਜ਼ਿਆਦਾ ਟ੍ਰੈਫਿਕ ਹੈ ਔਰ ਇੱਕ ਮਿੰਟ ਨਹੀਂ ਖੜਦਾ ਅਗਲਾ, ਇੱਕ ਮਿੰਟ ਵੀ ਨਹੀਂ। ਸਾਲ ਭਗਤ ਸਿੰਘ ਚੌਂਕ, ਪਾਤੜਾਂ ਮੰਡੀ।
ਕਿਹੜਾ ਚੌਂਕ ਚੌਂਕ ਕਿਹੜਾ ਵੱਜਦਾ ਹੈ?
ਕਿਹੜੀ ਰੋਡ ਰੋਡ ਕਿਹੜੀ ਹੈ?
ਇਹ ਨਰਵਾਣਾ ਰੋਡ ਹੈ ਜੀ, ਇੱਕ ਨਰਵਾਣੇ ਨੂੰ ਜਾ ਰਹੀ ਹੈ, ਇੱਕ ਜਾਖਲ ਨੂੰ ਜਾ ਰਹੀ ਹੈ।
ਦਿੱਲੀ ਸੰਗਰੂਰ ਹੈ ਇਹ।
ਦਿੱਲੀ ਸੰਗਰੂਰ ਨੈਸ਼ਨਲ ਹਾਈਵੇ ਹੈ ਜੀ।
ਕਿੰਨੇ ਵੱਡੇ ਵਾਹਨ ਲੰਘਦੇ ਨੇ ਇੱਥੋਂ ਦੀ?
ਬਹੁਤ ਵੱਡੇ ਵਾਹਨ, ਸਾਰੇ ਸਾਰੇ ਵੱਡੇ ਵੱਡੇ ਵਾਹਨ, ਜਿੰਨੇ ਟਰੱਕ, ਟਰਾਲੇ, ਘੋੜੇ ਸਭ ਇੱਥੋਂ ਹੀ ਲੰਘਦੇ ਨੇ ਜੀ।
ਤੇ ਸਮੱਸਿਆ ਕਿੰਨੀ ਕੁ ਹੈ ਟ੍ਰੈਫਿਕ?
ਬਹੁਤ ਵੱਡੀ ਸਮੱਸਿਆ ਹੈ ਜੀ, ਸ਼ਹਿਰ ਵਾਸਤੇ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ।
ਕੀ ਹੱਲ ਕੀ ਹੈ ਹੱਲ?
ਤੇ ਅਸੀਂ ਤੇ ਪ੍ਰਸ਼ਾਸਨ ਨੂੰ ਇਹੀ ਰਿਕੁਐਸਟ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹਦਾ ਹੱਲ ਕੱਢਣਾ ਚਾਹੀਦਾ ਹੈ, ਇੱਥੇ ਪੁਲ ਬਣਨਾ ਚਾਹੀਦਾ। ਜਿੰਨੀ ਦੇਰ ਪੁਲ ਨਹੀਂ ਬਣਦਾ, ਉਨੀ ਦੇਰ ਲਾਈਟਾਂ ਲਾਉਣੀਆਂ ਚਾਹੀਦੀਆਂ ਨੇ ਵੀ ਜਿਸ ਕਾਰਨ ਟ੍ਰੈਫਿਕ ਤੇ ਕੰਟਰੋਲ ਹੋ ਸਕੇ ਤੇ ਕੀਮਤੀ ਜਾਨਾਂ ਬਚ ਸਕਣ।
ਟ੍ਰੈਫਿਕ ਦੀ ਹੈ ਬਹੁਤ ਜ਼ਿਆਦਾ, ਦੇਖੋ ਤੁਹਾਡੇ ਸਾਹਮਣੇ ਹੀ ਆ, ਮੇਨ ਰੋਡ ਹੈ ਇਹ, ਤੇ ਹੁਣ ਮੋਟਰਸਾਈਕਲ ਇੱਧਰ ਵੀ ਜਾਣਾ, ਉੱਧਰ ਵੀ ਜਾਣਾ। ਆ ਹੁਣ ਐਕਸੀਡੈਂਟ ਹੋ ਗਿਆ ਸੀ ਥੋੜਾ ਟਾਈਮ ਪਹਿਲਾਂ, ਹੁੰਦੇ ਹੁੰਦੇ ਬਚਿਆ। ਤੇ ਅਸ ਤਾਂ ਮੈਂ ਤਾਂ ਇਹੀ ਮੰਗ ਚਾਹੁੰਦਾ ਬਈ ਇੱਥੋਂ ਜੇ ਪੁਲ ਬਣ ਜੇ ਤਾਂ ਵਧੀਆ ਗੱਲ ਏ। ਨਾਲੇ ਤਾਂ ਨੀਚੇ ਕੋਈ ਮੰਨ ਲਓ ਜਿਵੇਂ ਆ ਸਾਧਨ ਨੇ ਇੱਧਰ ਵੀ ਨੀਚੇ ਖੜ ਸਕਦੇ ਨੇ, ਜਿਹੜੀ ਇੱਧਰ ਦੀ ਆਵਾਜਾਈ ਹੈ ਜਾਂ ਉੱਧਰਲੀ, ਉਹਨੂੰ ਕੋਈ ਦਿੱਕਤ ਨਾ ਆਏਗੀ।
ਕਿੰਨੀ ਕੁ ਟ੍ਰੈਫਿਕ ਦੀ ਸਮੱਸਿਆ?
ਟ੍ਰੈਫਿਕ ਦੀ ਤਾਂ ਬਹੁਤ ਜ਼ਿਆਦਾ ਸਮੱਸਿਆ ਤੁਹਾਡੇ ਸਾਹਮਣੇ ਹੀ ਹੈ, ਮੌਤ ਵਾਲਾ ਕਾਰਨ ਇੱਥੇ ਦਾ ਸਿਸਟਮ।
ਲੰਘ ਨਹੀਂ ਸਕਦਾ ਬੰਦਾ ਇੱਥੋਂ ਦੀ?
ਨਾ ਜੀ ਨਾ ਨਾ, ਬੁਰਾ ਹਾਲ ਹੈ ਜੀ। ਬਸ ਮੈਂ ਤਾਂ ਇਹੀ ਮੰਗ ਕਰਦਾ ਜੀ ਵੀ ਮੇਨ ਹੱਲ ਤਾਂ ਇਹਦਾ ਪੁਲ ਹੀ ਹੈ ਜੀ, ਹੋਰ ਕੋਈ ਹੱਲ ਨਹੀਂ ਹੈਗਾ। ਦੇਖੋ ਇਹ ਦੋ ਤਿੰਨ ਵਾਰੀ ਬੰਦ ਵੀ ਕਰ ਚੁੱਕੇ ਨੇ, ਫਿਰ ਮੰਨ ਲਓ ਕੋਈ ਦੋ ਚਾਰ ਜਣੇ ਜਾਂਦੇ ਆ, ਫਿਰ ਖੋਲ ਦਿੰਦੇ ਆ। ਮੈਂ ਤਾਂ ਕਹਿੰਦਾ ਜੇ ਪੁਲ ਬਣ ਜੇ ਤਾਂ ਕੋਈ ਹੱਲ ਹੋ ਸਕਦਾ, ਇਸ ਤੋਂ ਬਿਨਾਂ ਕੋਈ ਹੱਲ ਨਹੀਂ।
ਭਗਤ ਸਿੰਘ ਚੌਂਕ ਆ ਸਾਡੇ ਸ਼ਹਿਰ ਪਾਤੜਾਂ ਦੇ ਵਿੱਚ ਹੈ ਜੀ। ਇਹ ਇਹ ਸਾਡੇ ਕੁਝ ਪਤਵੰਤੇ ਸੱਜਣਾ ਵੱਲੋਂ ਇਹਦੇ ਪਿੱਛੇ ਪੁਲ ਬਣਿਆ ਸੀਗਾ, ਇਹ ਸ਼ਹਿਰ ਦੇ ਪੁਲ ਬਣ ਕੇ ਜਾਣਾ ਸੀਗਾ। ਉਦੋਂ ਪੁਲ ਨਾ ਬਣਨ ਕਰਕੇ ਜਿਹੜੀ ਸ਼ਹਿਰ ਦੀ ਸਮੱਸਿਆ ਸਾਡੇ ਖਾਸ ਕਰਕੇ ਭਗਤ ਸਿੰਘ ਚੌਂਕ ਚੌਂਕ ਦੇ ਵਿੱਚ ਇਹ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ। ਸੋ ਇਹਦੇ ਲਈ ਅਸੀਂ ਜਿੰਨਾ ਚਿਰ ਪੁਲ ਨਹੀਂ ਬਣਦਾ, ਸਾਡੇ ਐਮਐਲਏ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਦੇ ਧਿਆਨ 'ਚ ਲਿਆਂਦਾ ਹੋਇਆ ਵੀ ਓਨਾ ਚਿਰ ਆਪਾਂ ਕੋਈ ਲਾਈਟਿੰਗ ਦਾ ਜਾਂ ਕੋਈ ਬੱਤੀਆਂ ਦਾ ਇਹ ਪ੍ਰਬੰਧ ਕਰਕੇ ਜਿਹੜੀ ਇਹ ਹੈ ਜਿਹੜਾ ਜਾਮ ਲੱਗਦੇ ਨੇ ਇਹਨਾਂ ਤੋਂ ਛੁਟਕਾਰਾ ਜਿਹੜਾ ਪਾਇਆ ਜਾ ਸਕਦਾ। ਸਮੱਸਿਆ ਜੀ ਇਹ ਜਿਹੜਾ ਚੌਂਕ ਪੈਂਦਾ ਇਹ ਜਾਖਲ ਰੋਡ ਨੂੰ ਇੱਥੋਂ ਮੰਨ ਲਓ ਰਸਤਾ ਹੈ ਹਰਿਆਣੇ ਨੂੰ ਜੀ।
ਹਰਿਆਣੇ ਨੂੰ,
ਉਹ ਇੱਥੇ ਰਸਤਾ ਨਾ ਹੋਣ ਕਰਕੇ ਲੋਕ ਉਹ ਆਪਣਾ ਦੂਸਰੀ ਸਾਈਡ ਵਿੱਚ ਦੀ ਆਉਂਦੇ ਨੇ, ਮਤਲਬ ਸਰਵਿਸ ਰੋਡ ਵਿੱਚ ਦੀ, ਇਸੇ ਕਰਕੇ ਜ਼ਿਆਦਾ ਜਾਮ ਲੱਗਦੇ ਨੇ।
ਜਾਮ ਰਹਿੰਦੇ ਆ।
ਤਾਂ ਇਹ ਜਿਹੜਾ ਹੱਲ ਹੈ ਜਿਹੜਾ ਇਹਦਾ ਇੱਕੋ ਹੀ ਹੈ, ਇੱਥੇ ਜੇ ਚੌਂਕ ਦੇ ਵਿੱਚ ਬੱਤੀਆਂ ਲੱਗਣਗੀਆਂ, ਬੱਤੀਆਂ ਲੱਗਣ ਤੋਂ ਬਾਅਦ ਹੀ ਜਿਹੜਾ ਇਹਦਾ ਹੱਲ ਹੈ ਵੱਡਾ ਤਾਂ ਨਿਕਲਿਆ ਜਾ ਸਕਦਾ। ਇਹ ਹੱਲ ਅਸੀਂ ਐਮਐਲਏ ਸਾਹਿਬ ਦੇ ਧਿਆਨ 'ਚ ਲਿਆਂਦਾ ਹੋਇਆ ਜੀ, ਇਹਦਾ ਜਲਦੀ ਹੀ ਹੱਲ ਕਰਾਵਾਂਗੇ। ਔਰ ਜਿੰਨਾ ਚਿਰ ਪੁਲ ਨਹੀਂ ਬਣਦਾ ਤਾਂ ਇਹਦੇ ਤੋਂ ਫਿਰ ਜਿਹੜਾ ਬੱਤੀਆਂ ਵਾਲਾ ਚੌਂਕ ਹੈ ਉਹ ਐਮਐਲਏ ਸਾਹਿਬ ਦੇ ਧਿਆਨ 'ਚ ਲਿਆ ਕੇ ਜਲਦੀ ਬਣਾਵਾਂਗੇ ਜੀ।
ਭਗਤ ਸਿੰਘ ਚੌਂਕ ਦੇ ਵਿੱਚ ਲਾਈਟਾਂ ਦੀ ਸਮੱਸਿਆ ਟ੍ਰੈਫਿਕ ਦੀ ਹੈਗੀ, ਬਹੁਤ ਬੜੇ ਜਾਮ ਲੱਗਦੇ ਨੇ, ਨੁਕਸਾਨ ਲੋਕਾਂ ਦਾ ਹੋ ਰਿਹਾ, ਕੀ ਪ੍ਰਬੰਧ ਕੀਤੇ ਜਾ ਰਹੇ ਨੇ ਇੱਥੇ?
ਬਿਲਕੁਲ, ਦੇਖੋ ਜੀ, ਮੈਂ ਇੱਥੇ ਹਲਕੇ 'ਚ ਬੈਠਾ ਹੋਇਆ, ਜਦੋਂ ਵੀ ਮੈਂ ਚੰਡੀਗੜ੍ਹ ਜਾਂਦਾ ਤਾਂ ਆਪਣੇ ਹਲਕੇ ਦੀ ਜਿਹੜੀ ਉਹ ਸਮੱਸਿਆ ਲੈ ਕੇ ਜਾਂਦਾ, ਤਾਂ ਉਸ ਨੂੰ ਹੱਲ ਕਰਨ ਦੀ ਵੀ ਜਿਹੜੀ ਮਾਨ ਸਾਹਿਬ ਦੀ ਸਰਕਾਰ ਹੈ ਵਚਨਬੱਧ ਹੈ। ਸੋ ਇਹ ਇਸ ਚੌਂਕ ਨੂੰ ਲੈ ਕੇ ਬੜੇ ਲੰਮੇ ਸਮੇਂ ਤੋਂ ਇੱਥੇ ਐਕਸੀਡੈਂਟ ਵਗੈਰਾ ਹੋ ਰਹੇ ਸੀਗੇ, ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਉੱਥੇ ਜਿਹੜਾ ਹੈਗਾ ਪੂਰੇ ਪ੍ਰੋਪਰ ਢੰਗ ਦੇ ਨਾਲ ਜਿਹੜਾ ਉੱਥੇ ਬੱਤੀਆਂ ਦਾ ਜਿਹੜਾ ਇੰਤਜ਼ਾਮ ਆ ਜਿਹੜਾ ਉਹ ਹੋਣ ਜਾ ਰਿਹਾ ਜੀ। ਸੋ ਇੱਦਾਂ ਦੇ ਉਪਰਾਲੇ ਨੇ ਜਿਹੜੇ ਉਹ ਕਰਾਂਗੇ ਜੀ।